ਸਮਝਦਾ ਕਿ ਸਾਨੂੰ ਸਾਰਿਆਂ ਨੂੰ ਹੀ ਆਪਣੇ ਡਰਾਈਵਰ ਵੀਰਾਂ ਦਾ ਸਾਥ ਦੇਣਾ ਚਾਹੀਦਾ। ਇੰਡੀਆ ਦੇ ਵਿੱਚ ਜਿਹੜਾ ਵੀ ਕਾਨੂੰਨ ਆਉਂਦਾ, ਉਹ ਕਿਸੇ ਦੀ ਸਲਾਹ ਨਾਲ ਨਹੀਂ ਆਉਂਦਾ। ਜਿਨ੍ਹਾਂ ਲੋਕਾਂ ਲਈ ਉਹ ਬਣਾਇਆ ਜਾਂਦਾ, ਉਹਨਾਂ ਨੂੰ ਪੁੱਛਿਆ ਨਹੀਂ ਜਾਂਦਾ ਕਿ ਇਹ ਕਾਨੂੰਨ ਨੂੰ ਕਿੰਜ ਕੁ ਲਾਗੂ ਕਰਨਾ ਚਾਹੀਦਾ, ਕਿੱਥੋਂ ਤੱਕ ਇਹ 'ਚ ਕੋਈ ਕੰਡੀਸ਼ਨਾਂ ਲਾਗੂ ਕਰਨੀਆਂ ਚਾਹੀਦੀਆਂ, ਬਸ ਕਾਨੂੰਨ ਲਾਗੂ ਕਰ ਦਿਓ। ਕੋਈ ਵੀ ਸੜਕ ਦੇ ਉੱਪਰ ਚੱਲਣ ਵਾਲਾ ਮੇਰਾ ਟਰੱਕ ਵੀਰ ਜਾਂ ਕੋਈ ਬੱਸ ਦਾ ਡਰਾਈਵਰ ਹੋਵੇ ਜਾਂ ਕਿਸੇ ਹੋਰ ਦਾ ਡਰਾਈਵਰ ਹੋਵੇ, ਉਹ ਨਹੀਂ ਚਾਹੁੰਦਾ ਕਿ ਕਿਸੇ ਦਾ ਐਕਸੀਡੈਂਟ ਹੋਵੇ, ਕਿਉਂਕਿ ਉਹ ਜਾਣਦੇ ਨੇ ਕਿ ਜਿੱਦਾਂ ਸਾਡੇ ਘਰ ਧੀਆਂ ਪੁੱਤ ਨੇ ਜਾਂ ਜਿੱਦਾਂ ਅਸੀਂ ਪ੍ਰਦੇਸ਼ਾਂ ਵਿੱਚ ਰੁਲਦੇ ਪਏ ਹਾਂ, ਇਸੇ ਤਰ੍ਹਾਂ ਸੜਕਾਂ ਤੇ ਹਰ ਕੋਈ ਤੁਰਿਆ ਫਿਰਦਾ ਆ। ਹਰੇਕ ਦੀ ਜਾਨ ਦੀ ਸੇਫਟੀ ਹੋਣੀ ਚਾਹੀਦੀ ਆ ਤੇ ਉਹਦੇ ਮੱਦੇਨਜ਼ਰ ਤਾਂ ਬਹੁਤ ਸਾਰੇ ਡਰਾਈਵਰ ਜਿਹੜੇ ਨੇ ਹਮੇਸ਼ਾ ਸੁਚੇਤ ਰਹਿੰਦੇ ਨੇ। ਕਈ ਵਾਰਾਂ ਗਲਤੀ ਕਿਸੇ ਦੀ ਵੀ ਹੋ ਸਕਦੀ ਹੈ, ਸੜਕੀ ਦੁਰਘਟਨਾ ਵਾਪਰ ਜਾਂਦੀ ਨੇ ਜਿਹਦੇ ਕਰਕੇ ਐਕਸੀਡੈਂਟ ਹੋ ਜਾਂਦਾ। ਇਹਦਾ ਜ਼ਰੂਰੀ ਤਾਂ ਨਹੀਂ ਹੁੰਦਾ ਕਿ ਵੱਡੀ ਗੱਡੀ ਵਾਲੇ ਦੀ ਹੀ ਗਲਤੀ ਹੋਵੇ ਹਰ ਵਾਰੀ ਜਾਂ ਵੱਡੀ ਗਲਤੀ ਵਾ ਗੱਡੀ ਵਾਲਾ ਹੀ ਕਸੂਰਵਾਰ ਹੋਵੇ। ਹੋ ਸਕਦਾ ਸੜਕਾਂ ਹੀ ਬਹੁਤ ਮਾੜੀਆਂ ਹੋਣ, ਕਿਉਂਕਿ ਟੁੱਟੀਆਂ ਫੁੱਟੀਆਂ ਸਾਰੇ ਇੰਡੀਆ ਵਿੱਚ ਸੜਕਾਂ ਨੇ ਜਿੱਥੋਂ ਦੀ ਆਪਾਂ ਲੰਘਦੇ ਨੇ। ਅਕਸਰ ਉਹਨਾਂ ਨੂੰ ਟੋਇਆਂ ਤੋਂ ਬਚਣ ਦੇ ਲਈ ਐਕਸੀਡੈਂਟ ਹੁੰਦੇ ਨੇ। ਉਹਨਾਂ ਦਾ ਪਰਚਾ ਕਿਹਨਾਂ ਤੇ ਦਰਜ ਹੋਣਾ ਚਾਹੀਦਾ? ਉਸ ਸਰਕਾਰ ਤੇ ਜਾਂ ਉਸ ਹਲਕੇ ਦੇ ਐਮਪੀ ਤੇ ਜਾਂ ਉਹ ਜਿਹੜੇ ਕਾਨੂੰਨ ਲਾਗੂ ਕਰਿਆ ਉਹ ਤੇ ਪਰਚਾ ਹੋਣਾ ਚਾਹੀਦਾ। ਫਿਰ ਉਹ ਸੜਕਾਂ ਵਾਲੇ ਪਾਸੇ ਨਹੀਂ ਜਾਂਦੇ। ਦੂਸਰਾ, ਜਿੰਨੇ ਵੀ ਮੇਰੇ ਟਰੱਕ ਵੀਰ ਹੈਗੇ ਨੇ, ਉਹਨਾਂ ਵਿਚਾਰਿਆਂ ਨੂੰ ਕਿੰਨੇ ਕੁ ਪੈਸੇ ਮਿਲਦੇ ਨੇ ਪ੍ਰਾਈਵੇਟ ਸੈਕਟਰ ਦੇ ਵਿੱਚ? ਉਹ ਆਪਣੀ ਕਿੰਨੀ ਮਿਹਨਤ ਕਰਦੇ ਨੇ, ਦਿਨ ਰਾਤ ਜਾਗਦੇ ਨੇ, ਆਪਣੇ ਪਰਿਵਾਰਾਂ ਤੋਂ ਦੂਰ ਰਹਿੰਦੇ ਨੇ, ਕਿੰਨਾ ਸਟਰਗਲ ਕਰਦੇ ਨੇ ਸਾਡੇ ਲਈ, ਸਾਨੂੰ ਵੱਖ-ਵੱਖ ਤਰ੍ਹਾਂ ਦਾ ਸਮਾਨ ਲੋੜ ਸਮੇਂ ਸਿਰ ਪਹੁੰਚਾਉਂਦੇ ਨੇ। ਸਾਨੂੰ ਤਾਂ ਉਹਨਾਂ ਨੂੰ ਸਲਾਮ ਕਰਨੀ ਚਾਹੀਦੀ ਆ। ਲੇਕਿਨ ਸਰਕਾਰ ਨੇ ਬਿਨਾਂ ਉਹਨਾਂ ਦੀ ਸਲਾਹ ਲਿਆ, ਬਿਨਾਂ ਉਹਨਾਂ ਨੂੰ ਵਿਸ਼ਵਾਸ 'ਚ ਲਿਆ, ਆਪਣਾ ਹੀ ਇੱਕ ਕਾਨੂੰਨ ਲਾਗੂ ਕਰ ਦਿੱਤਾ, ਜਿਹਦੇ ਨਾਲ ਪੂਰੇ ਦਾ ਪੂਰੇ ਇੰਡੀਏ ਦੇ ਜਿੰਨੇ ਵੀ ਡਰਾਈਵਰ ਨੇ, ਉਹ ਚਾਹੇ ਕਿਸੇ ਵੀ ਲਾਈਨ ਦੇ ਡਰਾਈਵਰ ਹੋਣ, ਉਹ ਪ੍ਰਭਾਵਿਤ ਹੋਣਗੇ ਹੀ ਹੋਣਗੇ। ਹੋ ਸਕਦਾ ਉਹਨਾਂ ਵਿਚਾਰਿਆਂ ਲਈ ਇਹ ਕਾਨੂੰਨ ਜਿਹੜਾ ਵਾ ਇੱਕ ਮੌਤ ਵਰਗਾ ਹੀ ਸਾਬਤ ਹੋਵੇ। ਫਿਰ ਇੱਦਾਂ ਦੇ ਸਾਰੇ ਲੋਕ ਡਰਾਈਵਿੰਗ ਲਾਈਨ ਛੱਡ ਜਾਣਗੇ, ਫਿਰ ਕਿਵੇਂ ਚੱਲੂਗਾ? ਪਹਿਲਾਂ ਇਹਨਾਂ ਨੇ ਕਿਸਾਨਾਂ ਨੂੰ ਦੁਖੀ ਕੀਤਾ, ਫਿਰ ਇਹਨਾਂ ਨੇ ਪਹਿ- ਪਹਿਲਵਾਨਾਂ ਨੂੰ ਦੁਖੀ ਕੀਤਾ, ਫਿਰ ਇਹਨਾਂ ਨੇ ਦੇਸ਼ ਦੇ ਵਿੱਚ ਕੁਝ ਲੋਕਾਂ ਨੂੰ ਦੁਖੀ ਕੀਤਾ, ਕਈ ਤਰ੍ਹਾਂ ਦੇ ਭੈੜੇ ਭੈੜੇ ਕਾਨੂੰਨ ਲਿਆ ਕੇ। ਉਹ ਤੁਸੀਂ ਚਾਹੁੰਦੇ ਕੀ ਹੋ? ਕੀ ਤੁਸੀਂ ਇੰਡੀਆ ਨੂੰ ਡਿਵੈਲਪ ਨਹੀਂ ਕਰਨਾ ਚਾਹੁੰਦੇ? ਜੇ ਇੰਡੀਅਨ ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਦੂਜੀ ਵਾਰ ਚੁਣ ਹੀ ਲਿਆ ਸੀ, ਗਲਤੀ ਕਰ ਹੀ ਲਈ, ਤਾਂ ਹੁਣ ਸਜ਼ਾ ਕਾਹਦੀ ਦੇ ਰਹੇ ਹੋ? ਕਿਉਂਕਿ ਲੋਕਾਂ ਕੋਲ ਬਹੁਤ ਵੱਡੀ ਤਾਕਤ ਹੈ, ਲੋਕ ਤੁਹਾਨੂੰ ਬਦਲ ਵੀ ਸਕਦੇ ਨੇ। ਤੁਸੀਂ ਲੋਕਾਂ ਨੂੰ ਦੁਖੀ ਨਾ ਕਰੋ। ਮੈਂ ਸਮਝਦਾ ਕਿ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਇਹ ਡਰਾਈਵਿੰਗ ਲਾਈਨ ਨਾਲ ਜਿਹੜੀਆਂ ਯੂਨੀਅਨਸ ਨੇ ਉਹਨਾਂ ਦੀ ਸਲਾਹ ਮੁਤਾਬਕ ਕਾਨੂੰਨ ਬਣਾਉਣਾ ਚਾਹੀਦਾ, ਉਹਨਾਂ ਨੂੰ ਵਿਸ਼ਵਾਸ 'ਚ ਲੈ ਕੇ ਕਾਨੂੰਨ ਬਣਾਉਣਾ ਚਾਹੀਦਾ ਤੇ ਇਸ ਭੈੜੇ ਕਾਨੂੰਨ ਨੂੰ ਵਿੱਚ ਵੱਡੇ ਪੱਧਰ ਤੇ ਸੋਧ ਕਰਨੀ ਚਾਹੀਦੀ, ਜਾਂ ਆਪਾਂ ਇੰਝ ਵੀ ਕਹਿ ਲਈਏ ਇਹਨੂੰ ਰੱਦ ਕਰਕੇ ਕੁਝ ਕੁ ਕੰਡੀਸ਼ਨਾਂ ਲਾਗੂ ਕਰ ਦੇਣ ਜਿਹੜੀਆਂ ਸੇਫਟੀ ਲਈ ਬੜੀਆਂ ਜ਼ਰੂਰੀ ਹੋਣ। ਪਰ ਸਭ ਤੋਂ ਵੱਡੀ ਸੇਫਟੀ ਇਹਨਾਂ ਦੀ ਵੀ ਹੋਣੀ ਚਾਹੀਦੀ ਕਿ ਸੜਕਾਂ ਚੰਗੀਆਂ ਹੋਣੀਆਂ ਚਾਹੀਦੀਆਂ ਨੇ। ਸੜਕਾਂ ਇੰਨੀਆਂ ਮਾੜੀਆਂ ਨੇ, ਸੜਕਾਂ ਦੇ ਉੱਤੇ ਕੋਈ ਰੋਸ਼ਨੀ ਦਾ ਪ੍ਰਬੰਧ ਨਹੀਂ ਹੈਗਾ। ਉਹ ਸਰਕਾਰਾਂ ਨਹੀਂ ਕਰਦੀਆਂ, ਉਲਟਾ ਲੋਕਾਂ ਤੇ ਹੀ ਦਬਾਅ ਬਣਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ।
ਮੈਂ ਸਮਝਦਾ ਕਿ ਸਰਕਾਰ ਨੂੰ ਇਸ ਵਿਸ਼ੇ ਵੱਲ ਧਿਆਨ ਦੇਣਾ ਚਾਹੀਦਾ। ਹਰੇਕ ਜੋ ਸੂਝਵਾਨ ਵੀਰ ਨੂੰ, ਭੈਣ ਨੂੰ ਆਪਣੇ ਟਰੱਕ ਵੀਰਾਂ ਦੇ ਨਾਲ, ਜਿਹੜੇ ਟਰੱਕ ਵੀਰ ਡਰਾਈਵਰ ਨੇ, ਉਹਨਾਂ ਦੇ ਇਸ ਦੁੱਖ ਦੀ ਘੜੀ 'ਚ ਨਾਲ ਖਲੋਣਾ ਚਾਹੀਦਾ, ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜਨਾ ਚਾਹੀਦਾ ਤਾਂ ਕਿ ਉਹਨਾਂ ਨੂੰ ਇਸ ਭੈੜੇ ਕਾਨੂੰਨ ਤੋਂ ਰਾਹਤ ਮਿਲ ਸਕੇ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ, ਮੈਂ ਆਪਣੇ ਵੱਲੋਂ ਸਾਰੇ ਟਰੱਕ ਵੀਰਾਂ ਦੀ ਸਪੋਰਟ ਕਰਦਾ ਹਾਂ ਤੇ ਆਸ ਕਰਦਾ ਕਿ ਇਹ ਛੇਤੀ ਹੀ ਜਿੱਤਣਗੇ ਤੇ ਭੈੜਾ ਕਾਨੂੰਨ ਵਾਪਸ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।